ਇਹਨਾਂ ਮੁੱਦਿਆਂ ਦੇ ਉੱਤੇ ਰਹਿਣ ਵਾਲੀ ਹੈ। ਕੀ ਤੁਹਾਡੀ ਉਪਲਬਧੀਆਂ ਨੇ ਜਦੋਂ ਦੇ ਤੁਸੀਂ ਆਏ ਹੋ ਇੱਥੇ? ਕਿੰਨੀ ਕੁ ਰਿਕਵਰੀ ਤੁਸੀਂ ਕਰ ਚੁੱਕੇ ਹੋ?
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ 'ਚ ਕੁਝ ਚਾਰ ਪੰਜ ਮੇਨ ਮੁੱਦੇ ਨੇ। ਇਹ ਚਾਰ ਪੰਜ ਮੁੱਦੇ ਉਹ ਨੇ ਜਿਹੜੇ ਅ, ਪਿਛਲੇ ਦਿਨਾਂ ਤੋਂ ਕਾਫੀ ਮੀਡੀਆ 'ਚ ਵੀ ਆ ਰਹੇ ਨੇ, ਬਾਰ-ਬਾਰ ਸਰਫੇਸ ਕਰ ਰਹੇ ਨੇ। ਔਰ ਕੱਲ੍ਹ ਇਸੇ ਬਾਰੇ ਸਾਡੀ ਮੀਟਿੰਗ ਸੀਗੀ ਮਾਨਯੋਗ ਸੀਐਮ ਸਾਹਿਬ ਪੰਜਾਬ ਨਾਲ, ਬਾਅਦ ਦੇ ਵਿੱਚ ਸਾਡੇ ਡੀਜੀਪੀ ਸਾਹਿਬ ਪੰਜਾਬ ਸੀ ਗੌਰਵ ਯਾਦਵ ਜੀ ਨਾਲ, ਉਹਨਾਂ ਦੀ ਮੀਟਿੰਗ ਸੀਗੀ। ਤੋਂ ਮੈਂ ਕਾਫੀ ਦਿਨ ਤੋਂ ਆਬਜ਼ਰਵ ਕਰ ਰਿਹਾ ਸੀਗਾ ਕਿ ਰੈਟਰਿਕ ਕੁਛ ਨਾ ਕੁਛ ਬਣੀ ਜਾ ਰਿਹਾ। ਜੋ ਸਟੇਟ ਪੁਲਿਸ ਕਰਨਾ ਚਾਹੁੰਦੀ ਹੈ, ਜੋ ਸਟੇਟ ਦੀਆਂ ਹਦਾਇਤਾਂ ਨੇ, ਉਹਨਾਂ ਨੂੰ ਸ਼ਾਇਦ ਕੁਛ ਰੰਗਤ ਹੀ ਹੋਰ ਮਿਲ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜ੍ਹਾ ਜਿਹਾ ਇੰਪੈਕਟ ਜਾ ਰਿਹਾ। I want to clarify and tell you, ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੇ ਟ੍ਰਾਂਸਫਰਸ। ਜਿਹੜੀ ਟ੍ਰਾਂਸਫਰਸ ਨੇ, ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ 'ਚ ਮੁਲਾਜ਼ਮ ਨੂੰ ਪਨਿਸ਼ ਕਰਨ ਵਾਸਤੇ ਕੀਤੀਆਂ ਜਾ ਰਹੀਆਂ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਤਾਂ ਮੈਂ ਇਸ ਬਾਰੇ ਦੱਸਣਾ ਚਾਹਨਾ ਕਿ ਇਹ ਸਾਡੀ ਇੱਕ ਸਟੇਟ ਗਵਰਨਮੈਂਟ ਵੱਲੋਂ ਅਪਰੂਵਡ ਪੰਜਾਬ ਪੁਲਿਸ ਦੀ ਇੱਕ ਪਾਲਿਸੀ ਹੈ regarding transfers in any district, in any range in the state। ਇਹ ਜਿੰਨੀਆਂ ਟ੍ਰਾਂਸਫਰਸ ਨੇ, ਉਹਦੇ ਉਸੇ ਤਹਿਤ, ਉਹਦੇ ਅੰਡਰ ਹੀ ਕੀਤੀਆਂ ਗਈਆਂ ਨੇ। ਕਿਉਂਕਿ ਇਹ ਨਹੀਂ ਕਿ ਮੁਲਾਜ਼ਮਾਂ ਨੂੰ ਪਨਿਸ਼ ਕਰਨ ਵਾਸਤੇ ਜਾਂ ਜਾਂ ਕੋਈ ਕਿਹਾ ਜਾ ਰਿਹਾ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ, ਜੀ ਹੋ ਗਿਆ, ਉਹ ਹੋ ਗਿਆ। ਮੈਂ ਉਹ ਤੇ ਵੀ ਆਵਾਂਗਾ, ਤੁਹਾਨੂੰ ਉਹ ਵੀ ਸੱਚਾਈ ਦੱਸਾਂਗਾ। I'll explain that to you also ਕਿ ਉਹਦੀ ਕੀ ਸੱਚਾਈ ਹੈਗੀ ਉਹਦੀ। ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ, ਕੋਈ ਇੰਸਪੈਕਟਰ, ਕੋਈ ਸਬ ਇੰਸਪੈਕਟਰ ਅਗਰ ਕਿਸੇ ਥਾਣੇ 'ਚ ਐਸਐਚਓ ਹੈਗਾ ਤਾਂ ਉਹ ਕਿੰਨੀ ਦੇਰ ਰਹਿ ਸਕਦਾ। This is ਅਗਰ ਜਿਹੜਾ ਛੋਟਾ ਮੁਲਾਜ਼ਮ ਆ ਕਾਂਸਟੇਬਲ, ਉਹ ਕਿੱਥੇ ਕਿੰਨੀ ਦੇਰ ਰਹਿ ਸਕਦਾ, ਹੈੱਡ ਕਾਂਸਟੇਬਲ ਕਿੰਨੀ ਦੇਰ ਰਹਿ ਸਕਦਾ, ਈਐਸਆਈ ਕਿੰਨੀ ਦੇਰ ਰਹਿ ਸਕਦਾ, ਸਬ ਇੰਸਪੈਕਟਰ ਕਿੰਨੀ ਦੇਰ ਰਹਿ ਸਕਦਾ। I have got figures with me, ਠੀਕ ਹੈ ਨਾ? ਮੈਂ ਸ਼ਾਰਟ ਲਿਸਟ ਕੀਤਾ ਸਟੈਂਡਿੰਗ ਆਰਡਰ ਤੇ, ਬਹੁਤ ਵੱਡੇ ਨੇ। ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਜ਼ਮ ਤਿੰਨ ਸਾਲ ਤੋਂ ਉੱਪਰ ਨਹੀਂ ਰਹਿ ਸਕਦਾ, ਠੀਕ ਹੈ ਜੀ? He has to be shifted once. ਉਹਨੂੰ ਸ਼ਿਫਟ ਕਰਕੇ ਤਿੰਨ ਸਾਲ ਵਾਸਤੇ ਕਿਸੇ ਹੋਰ ਜਗ੍ਹਾ ਭੇਜਣਾ ਪਏਗਾ।
ਅਦਰ ਡਿਸਟ੍ਰਿਕਟ ਜਾਂ
ਨਹੀਂ, ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਜੀ।
ਰੇਂਜ ਦੀ?
Then ਦੁਬਾਰਾ ਹੀ can range we within same district he can come, but ਉਹਦੇ ਬਾਅਦ ਦੁਬਾਰਾ ਉਹ after cooling off period of three years he can come back। ਇਸ ਤਰ੍ਹਾਂ ਇੱਕ ਡਿਸਟ੍ਰਿਕਟ ਕੋਈ ਜਿਹੜਾ ਏਐਸਆਈ ਟੂ ਇੰਸਪੈਕਟਰ ਹੈਗਾ, ਉਹ ਅੱਠ ਸਾਲ ਤੋਂ ਵੱਧ ਉਸ ਪਾਲਿਸੀ ਮੁਤਾਬਕ ਨਹੀਂ ਰਹਿ ਸਕਦਾ। Then head constable to inspector ਜਿਹੜੇ ਹੈਗੇ ਆ, ਉਹ ਪੰਦਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦੇ। ਇੱਕ ਰੇਂਜ 'ਚ ਬੰਦਾ ਬਾਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦਾ। ਜਿਵੇਂ ਸਾਡੀ ਬਾਰਡਰ ਰੇਂਜ ਆ, ਅਗਰ ਕਿਸੇ ਨੂੰ ਬਾਰਾਂ ਸਾਲ ਹੋ ਗਏ ਆ ਏਐਸਆਈ ਟੂ ਇੰਸਪੈਕਟਰ, ਤਾਂ he has to be shifted, he or she has to be shifted।
ਜਿਹੜਾ ਕੋਈ ਹੈੱਡ ਕਾਂਸਟੇਬਲ ਜਾਂ ਦੂਸਰੇ ਹੈਗੇ ਆ, ਉਹ ਵੀਹ ਸਾਲ ਹੋ ਗਏ ਤਾਂ ਤਾਂ ਵੀ have to be shifted. ਨਵੇਂ ਰਿਕਰੂਟ ਜਿਹੜੇ ਹੈਗੇ ਆ, ਉਹਨਾਂ ਨੂੰ ਦੋ ਹਜ਼ਾਰ ਵੀਹ ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾ ਸਕਦਾ। So these are some of the guidelines ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਨੂੰ ਭੇਜੀਆਂ ਗਈਆਂ ਔਰ ਸੀਐਮ ਸਾਹਿਬ ਵੱਲੋਂ, ਉਸ ਵੇਲੇ ਸੀਐਮ ਜਾਂ ਹੁਣ ਦੇ ਸੀਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ। ਉਹਦੇ ਤਹਿਤ ਅਸੀਂ ਪਾਲਿਸੀਜ਼ ਕਰ ਰਹੇ ਹਾਂ। ਇਹ ਸਾਡੇ ਮੁਲਾਜ਼ਮ ਸਾਡੇ ਬੱਚੇ ਨੇ, ਸਾਡਾ ਹੀ ਪੁਲਿਸ ਦਾ ਪਰਿਵਾਰ ਆ, ਸਾਡਾ ਹਿੱਸਾ ਨੇ। ਇਹ ਨਹੀਂ ਕਿ ਅਸੀਂ ਆਪਣੇ ਮ- ਬੱਚਿਆਂ ਨੂੰ ਤੰਗ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ, ਲੇਕਿਨ ਯੈਸ, ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਉਹਦੇ ਚ ਕਨਸਟੈਂਟਲੀ, ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ। ਟਾਈਮ ਟੂ ਟਾਈਮ ਪਾਲਿਸੀਜ਼ ਬਣਦੀਆਂ ਰਹਿੰਦੀਆਂ, ਚੇਂਜ ਹੁੰਦੀਆਂ ਰਹਿੰਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸੀਜ਼ ਇਹ ਇਸ ਪਾਲਿਸੀਜ਼ ਇਹ ਚੇਂਜ ਕਰਨ ਦੀ ਲੋੜ ਆ, ਇਹਨੂੰ ਅਸੀਂ ਇਸ ਤਰ੍ਹਾਂ ਬੈਟਰ ਕਰੀਏ ਤਾਂ ਰਿਜ਼ਲਟਸ ਬੈਟਰ ਆ ਸਕਦੇ ਆ। Ultimately, every organization, every uh, field, every sphere wants improvement and ਜੋ ਅਸੀਂ ਕਰਦੇ ਹਾਂ, ਉਹ ਬੈਟਰਮੈਂਟ ਵਾਸਤੇ ਅਸੀਂ ਕਰਦੇ ਹਾਂ। ਤੁਸੀਂ ਕੋਈ ਵੀ ਦੇਖ ਲਓ, ਚਾਹੇ ਜੁਡੀਸ਼ਰੀ ਹੋਏ, ਚਾਹੇ ਬਿਊਰੋਕ੍ਰੇਸੀ ਹੋਏ, ਚਾਹੇ ਕੋਈ ਹੋਰ ਵੀ ਹੋਏ, ਇੱਕ ਫਿਕਸ ਟੈਨਿਓਰ ਹੁੰਦੀ ਹੈ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। After three years the judges are shifted, nobody says ਕਿ ਮਾਸ ਟ੍ਰਾਂਸਫਰਸ ਹੋ ਗਈਆਂ ਜੀ, ਜੀ ਹੋ ਗਿਆ ਜੀ, ਉਹ ਹੋ ਗਿਆ ਜੀ। ਸਿਮਿਲਰਲੀ, ਸਿਵਲ ਅਫਸਰ ਦੀ ਟੈਨਿਓਰ ਫਿਕਸ ਹੈਗੀ, ਬਾਕੀ ਦੇ ਵੀ ਹੈਗਾ। ਬਟ ਪੁਲਿਸ ਚੂੰਕਿ ਚੂੰਕਿ ਇੱਕ ਸਰਕਾਰ ਦਾ ਵਿਜ਼ੀਬਲ ਵਿੰਗ ਹੈ, we are the most visible wing of the uh, government and uh, we are always available and visible. So ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜੇ ਜ਼ਿਆਦਾ ਕਿੰਤੂ ਪਰੰਤੂ ਔਰ ਅ, ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ। ਸੋ ਇਸ ਕਰਕੇ ਅ, ਇਹ ਥੋੜਾ ਜਿਹਾ ਮੈਨੂੰ ਹੋ ਗਿਆ, but I want to dispel this impression. This has the approval of my senior officers. ਜੋ ਤੁਹਾਨੂੰ ਮੈਂ ਗੱਲ ਕਰ ਰਿਹਾ, ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਰਿਹਾ। It has the full approval of my senior officers ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਇਹ ਐਸਾ ਨਹੀਂ ਹੈਗਾ। I have discussed with them. So ਇਹ ਸਾਡੇ ਮੁਲਾਜ਼ਮਾਂ ਨੂੰ ਔਰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ, ਮੇਰੇ ਦੋਸਤਾਂ ਨੂੰ ਔਰ ਲੋਕਾਂ ਨੂੰ ਇੱਕ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ, ਐਜ਼ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ approved by the state government ਆ, ਉਹਦੇ ਤਹਿਤ ਕੀਤੀਆਂ ਗਿਆ- ਗਈਆਂ ਨੇ ਔਰ ਆਉਣ ਵਾਲੇ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ। ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁਸਤ ਫੁਸਤ ਔਰ ਦਰੁਸਤ ਬਣਾਉਣ ਵਾਸਤੇ ਅਸੀਂ ਕਰ ਰਹੇ ਹਾਂ। ਫੌਜ ਵੀ ਕਰਦੀ ਆ, ਪੈਰਾਮਿਲਟਰੀ ਫੋਰਸਸ ਵੀ ਕਰਦੀਆਂ, ਸਾਰੇ ਕਰਦੇ ਨੇ। You know one day a man is sitting in Amritsar, next day he finds himself in J and K, third day ਉਹਦੇ ਨਾਲ ਦੇ ਸਾਥੀ ਜਿਹੜੇ ਆ ਨੈਕਸਟ ਏਰੀਆ ਚਲੇ ਜਾਂਦੇ। ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਸੋ ਕਾਈਂਡਲੀ ਇਹਨੂੰ ਕਲੀਅਰ ਕਰੋ ਕਿ these are routine transfers as per the policy framed and duly approved by the state government and ਇਹਦਾ ਕੋਈ ਹੋਰ ਅਸੀਂ ਇਹਦਾ ਮੀਨਿੰਗ ਨਾ ਕਰੀਏ।
ਕੌਸ਼ਲ ਸਾਹਿਬ, ਇਸ ਦੇ ਵਿੱਚ ਇਹ ਦੱਸੋ, ਮੈਂ ਦੱਸ
By one you ask, I am free. ਮਤਲਬ ਤਾਂ ਹੀ ਥੋੜਾ ਇਸ ਟਾਈਮ ਤੇ ਬੁਲਾਇਆ ਕਿ ਆਰਾਮ ਨਾਲ ਜਿੰਨੇ ਮਰਜ਼ੀ ਸਵਾਲ ਪੁੱਛ ਲਓ, I am totally
ਇਸ ਦੇ ਵਿੱਚ ਸਰ ਇਹ ਦੱਸ ਦਿਓ ਕਿ ਪੁਲਿਸ ਦੇ ਜਿਹੜੇ ਛੋਟੇ ਮੁਲਾਜ਼ਮ ਨੇ, ਇਹਨਾਂ ਨੇ ਤਾਂ ਨਹੀਂ ਇਤਰਾਜ਼ ਕੀਤਾ? ਕਿਉਂਕਿ ਇਤਰਾਜ਼ ਜਿਹੜਾ ਬਾਹਰੋਂ ਆ ਰਿਹਾ ਹੈ, ਬਹੁਤ ਜ਼ਿਆਦਾ ਆ ਰਿਹਾ ਇਤਰਾਜ਼। ਕੱਲ ਤੇ ਇੱਕ ਆਸਟ੍ਰੇਲੀਆ ਤੋਂ ਮੈਨੂੰ ਫੋਨ ਆਇਆ, ਉਸਨੇ ਵੀ ਬਕਾਇਦਾ ਉਹ ਗੱਲ ਕੀਤੀ ਕਿ ਜਾਣ ਬੁੱਝ ਕੇ ਸਜ਼ਾ ਦਿੱਤੀ ਜਾ ਰਹੀ।
ਨੋ ਨੋ, ਪਹਿਲੀ ਗੱਲ ਤਾਂ ਕੋਈ ਸਜ਼ਾ ਨਹੀਂ ਹੈ। ਮੈਂ ਤੁਹਾਨੂੰ ਦੱਸਦਾ ਕਿ it's a policy by the Punjab Police, framed by Punjab Police and approved by the state government. ਅਸੀਂ ਤਕਰੀਬਨ ਹੁਣ ਤੱਕ, ਰੇਸ਼ਮ ਜੀ, ਪੰਦਰਾਂ ਸੌ ਦੇ ਕਰੀਬ ਅਸੀਂ ਅਹ, ਮੁਲਾਜ਼ਮ ਕਰ ਚੁੱਕੇ ਹਾਂ। I issue the press note to you also. ਠੀਕ ਹੈ ਜੀ, ਪਰ ਮੈਂ ਵੇਰਵਾ ਦਾ ਦੱਸਣਾ। ਮੇਰੇ ਅੰਡਰ ਚਾਰ ਡਿਸਟ੍ਰਿਕਟ ਨੇ ਜੀ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ। ਸੋ ਮੈਂ ਤੁਹਾਨੂੰ ਉਹਨਾਂ ਚਾਰਾਂ ਦੀ ਫਿਗਰ ਦੇ ਦੇਣਾ। ਅਸੀਂ ਤਕਰੀਬਨ ਪੰਦਰਾਂ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਆ ਅਸੀਂ ਸ਼ਿਫਟ ਕਰ ਚੁੱਕੇ ਹਾਂ। ਦੋ ਸੌ ਛਪੰਜਾ ਜਿਹੜੇ ਨੇ ਅਸੀਂ ਕੀਤੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ, ਤਿੰਨ ਸੌ ਪਚੱਤਰ ਅਸੀਂ ਕੀਤੇ ਆ ਬਟਾਲਾ 'ਚ ਹੁਣ ਤੱਕ। Maybe figure might change by evening or maybe tomorrow, slight difference ਆਏਗਾ, ਜ਼ਿਆਦਾ ਨਹੀਂ ਆਣਾ। ਮੇਜਰ ਟ੍ਰਾਂਸਫਰ ਅਸੀਂ ਕਰ ਚੁੱਕੇ ਹਾਂ ਜੀ। ਗੁਰਦਾਸਪੁਰ 'ਚ ਇੱਕ ਸੌ ਇਕਾਹਠ ਨੇ ਜੀ, ਇੱਕ ਸੌ ਇਕਸਠ, ਐਂਡ ਪਠਾਨਕੋਟ ਨੇ ਪੰਜ ਸੌ ਉਨਾਸੀ। ਤੇਰਾਂ ਸੌ ਇਕਹੱਤਰ ਮੁਲਾਜ਼ਮ ਇਹ ਨੇ ਜਿਹੜੀ ਸਾਨੂੰ ਰეკਮੈਂਡੇਸ਼ਨ ਲੈ ਕੇ ਭੇਜੀ ਐਸਐਸਪੀਜ਼ ਨੇ ਕਿ ਸਰ, ਮੇਰੀ ਰੇਂਜ ਜਿਹੜੇ ਇਸ ਪਾਲਿਸੀ ਤਹਿਤ ਅਸੀਂ ਬਕਾਇਦਾ ਆਪਣੇ ਐਸਐਸਪੀਜ਼ ਤੋਂ ਰੈਕਮੈਂਡੇਸ਼ਨਸ ਮੰਗੀਆਂ, ਸਾਨੂੰ ਉਹਨਾਂ ਨੇ ਭੇਜੀਆਂ। ਉਹਦੇ ਤਹਿਤ ਸਾਡੇ ਬੱਤੀ ਮੁਲਾਜ਼ਮ ਆਉਂਦੇ ਸੀਗੇ ਜਿਹੜੇ ਇੱਕ ਡਿਸਟ੍ਰਿਕਟ ਚੋਂ ਦੂਸਰੇ ਡਿਸਟ੍ਰਿਕਟ 'ਚ ਟ੍ਰਾਂਸਫਰ ਕੀਤੇ ਜਾਣੇ ਸੀਗੇ ਇਸ ਪਾਲਿਸੀ ਤਹਿਤ। ਉਹ ਅਸੀਂ ਰੇਂਜ ਆਫਿਸ ਨੇ ਆਪਣੇ ਅਸੀਂ ਆਰਡਰ ਇਸ਼ੂ ਕਰਤੇ ਹੈ and they are going to be implemented very soon. ਇਸ ਤੋਂ ਇਲਾਵਾ ਤਕਰੀਬਨ ਪਚਾਸੀ ਦੇ ਕਰੀਬ ਮੁਲਾਜ਼ਮ ਐਸੇ ਨੇ ਜਿਨ੍ਹਾਂ ਨੂੰ ਰੇਂਜ 'ਚ ਵੀ ਜਿਹੜਾ ਸਟਿਪੂਲੇਟਡ ਟਾਈਮ ਸੀਗਾ, ਜਿਹੜਾ ਮਿੱਥਿਆ ਸਮਾਂ ਸੀ, ਉਹਨਾਂ ਨੇ ਪੂਰਾ ਕਰ ਲਿਆ, ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਕਰਦੇ। ਸੋ ਉਹਨਾਂ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ ਅ, ਆਪਣੇ ਹੈੱਡ ਆਫਿਸ ਨੂੰ, ਪੁਲਿਸ ਹੈੱਡਕੁਆਰਟਰਸ ਨੂੰ, ਕਿ ਤੁਸੀਂ ਇਹਨਾਂ ਦੀ ਟ੍ਰਾਂਸਫਰ ਹੈਗੀ ਹੈ ਸਾਡੀ ਰੇਂਜ ਚੋਂ ਕਿਤੇ ਹੋਰ ਕਰ ਦਿਓ। ਸਿਮਿਲਰਲੀ ਮੇਰੇ ਨਾਲ ਸਾਡੀਆਂ ਟੋਟਲ ਅੱਠ ਰੇਂਜਾਂ ਨੇ ਪੰਜਾਬ 'ਚ। ਅੱਠਾਂ ਰੇਂਜਸ ਦੇ ਰੇਂਜ ਹੈਡਸ ਨੇ, ਚਾਹੇ ਏਡੀਜੀਪੀ, ਚਾਹੇ ਆਈਜੀ, ਚਾਹੇ ਡੀਆਈਜੀ, ਉਹ ਸਾਰੇ ਰਿਕਮੈਂਡ ਕਰ ਰਹੇ ਹਾਂ ਅਸੀਂ ਹੈੱਡਕੁਆਰਟਰਸ ਨੂੰ and then the headquarter will rotate them. ਇਹ ਰੋਟੇਸ਼ਨ ਹੈ ਕਿ ਯਾਰ, it's a rotation, ਇੱਕ ਰੋਟੇਸ਼ਨ, ਰੋਟੇਸ਼ਨਲ ਟ੍ਰਾਂਸਫਰਸ ਨੇ, ਕੋਈ ਪਨਿਸ਼ਮੈਂਟ ਟ੍ਰਾਂਸਫਰਸ ਨਹੀਂ ਹੈਗੀਆਂ। ਸਾਡੇ ਮੁਲਾਜ਼ਮਾਂ 'ਚ ਵੀ ਮੈਨੂੰ ਪਤਾ ਕਿ ਅਹ, ਲੋਕੀ ਕਹਿੰਦੇ ਤੋਂ ਤੁਹਾਨੂੰ ਤੇ ਜਾਂ ਸਜ਼ਾ ਦੇਤੀ ਤੁਹਾਨੂੰ ਤੇ। ਮੇਰੇ ਕੋਲ ਮੁਲਾਜ਼ਮ ਆਏ, ਜਨਾਬ ਦੇਖੋ ਜੀ ਕੀ ਹੋ ਰਿਹਾ, ਤਾਂ ਉਹਨਾਂ ਕੋਲ ਬੇਟਾ ਕੋਈ ਐਸੀ ਗੱਲ ਨਹੀਂ।
ਸਰ, ਛੋਟੇ ਮੁਲਾਜ਼ਮ ਛੋਟੇ ਮੁਲਾਜ਼ਮ ਕਹਿ ਰਹੇ ਨੇ ਲੋਕ ਸਭਾ ਚੋਣਾਂ ਚ ਆਮ ਆਦਮੀ ਪਾਰਟੀ ਦੀ ਹਾਰ ਦਾ ਸਾਡੇ ਕੋਲ ਬਦਲਾ ਲੈ ਰਹੀ ਸਰਕਾਰ।
These are rotational transfers and It is a political statement. ਮੈਂ ਇੱਥੇ ਕਮੈਂਟ ਨਹੀਂ ਕਰਾਂਗਾ, but I can assure only my force on behalf of Punjab Police and my seniors ਕਿ ਇਹੋ ਜੀ ਕੋਈ ਗੱਲ ਨਹੀਂ ਹੈ। ਨੋ ਡਾਊਟ, ਦੇਖੋ, ਤੁਸੀਂ ਵੀ ਇਸ ਗੱਲ ਨੂੰ ਮੰਨੋਗੇ, ਤੁਸੀਂ ਵੀ ਜਾਣਦੇ ਹੋ, ਹਰ ਬੰਦੇ ਦਾ ਕੰਫਰਟ ਜ਼ੋਨ ਹੁੰਦਾ। ਇੱਕ ਬੰਦਾ ਕਿਸੇ ਜਗ੍ਹਾ ਪੰਜ ਸਾਲ, ਦਸ ਸਾਲ ਤੋਂ ਬੈਠਾ, ਪੰਦਰਾਂ ਸਾਲ ਤੋਂ ਬੈਠਾ, ਨੈਚੁਰਲੀ he is comfortable. ਉਹਦੀ ਫੈਮਿਲੀ ਲਾਗੇ ਹੋਏਗੀ, ਉਹਦਾ ਪਰਿਵਾਰ, ਰਿਸ਼ਤਾ ਲਾਗੇ ਹੋਏਗਾ।
ਉਹਦਾ ਸਾਰਾ ਸਿਸਟਮ ਸੈੱਟ ਹੋਏਗਾ। ਤੇ ਜਦੋਂ ਚੇਂਜ ਹੁੰਦੀ ਹੈ, it makes a difference. ਅਸੀਂ gazetted officer, we do get transfers, ਸਾਡਾ ਵੀ ਪੂਰਾ ਹੁੰਦਾ। ਸੂਈ ਤੋਂ ਲੈ ਕੇ ਜਾਂ ਛੱਤ ਦੇ ਪੱਖੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਇੱਕ ਅਫਸਰ ਨੂੰ, ਇੱਕ ਮਤਲਬ ਕਿਸੇ ਵੀ ਗਜ਼ਟਿਡ ਅਫਸਰ ਨੂੰ ਤਾਂ, but it's a part of the job.
sir, ਤੁਹਾਨੂੰ ਤੁਹਾਨੂੰ
ਇਹ ਤਾਂ ਸਾਡਾ ਸਾਡੇ ਗਹਿਣੇ ਆ ਯਾਰ।
ਤੁਹਾਨੂੰ ਲੱਗਦਾ
ਟ੍ਰਾਂਸਫਰ ਸਾਡੇ ਮਤਲਬ ਸਾਡੇ ਜੌਬ ਦਾ ਗਹਿਣੇ ਗਹਿਣੇ ਨੇ, ਕਦੀ ਪਾ ਲਏ, ਕਦੀ ਲਾਹ ਲਏ, ਤੇ ਕੋਈ ਐਸੀ ਗੱਲ ਨਹੀਂ।
ਸਰ ਤੁਹਾਨੂੰ ਤੁਹਾਨੂੰ ਵੈਸੇ ਤੁਸੀਂ ਕਿਉਂਕਿ ਇਸ ਰੇਂਜ 'ਚ ਬਹੁਤ ਕੰਮ ਕੀਤਾ, ਗਜ਼ਟਿਡ ਆਫੀਸਰ ਵੀ, ਤੁਸੀਂ ਕਿਹਾ ਸਾਡੀਆਂ ਬਦਲੀਆਂ, ਤੁਹਾਨੂੰ ਲੱਗਦਾ ਕਿ ਇਹਨਾਂ ਬਦਲੀਆਂ ਤੋਂ ਪਹਿਲਾਂ ਮੁਲਾਜ਼ਮਾਂ 'ਚ ਥੋੜੀ ਬਹੁਤੀ ਢਿੱਲ ਸੀਗੀ ਜਾਂ ਇਸ ਨਾਲ ਚੁਸਤ ਦਰੁਸਤ ਜ਼ਿਆਦਾ ਵਧੀਆ ਕੰਮ ਕਰ
ਨਹੀਂ, ਮੈਂ ਇਹ ਨਹੀਂ ਕਹਾਂਗਾ ਢਿੱਲ ਸੀ। ਯੈਸ, ਦੇਖੋ, ਤੁਹਾਡੇ ਸਾਹਮਣੇ ਸੈਂਟਰਲ ਲੈਵਲ ਤੇ ਵੀ, ਵੈਸੇ I am not supposed to make such statements, but ਤੁਸੀਂ ਸਵਾਲ ਐਸੇ ਪੁੱਛੇ ਤਾਂ for the clarification I'll say, ਤੁਹਾਡੇ ਸਾਹਮਣੇ ਆਰਮੀ ਨੂੰ ਵੀ ਚੁਸਤ ਦਰੁਸਤ ਬਣਾਉਣ ਵਾਸਤੇ ਏਅਰ ਫੋਰਸ ਨੂੰ, ਨੇਵੀ ਨੂੰ ਸੈਂਟਰਲ ਲੈਵਲ ਤੇ ਡਿਸਕਸ਼ਨ ਚੱਲੀਆਂ ਔਰ ਉਹਨਾਂ ਨੇ ਕਿਹਾ ਜੀ ਨਹੀਂ, ਅਸੀਂ ਚੇ ਅਭੀ ਕਮਾਂਡਸ ਬਣਾਈਏ, ਅਸੀਂ ਅਹ, ਇੱਕ Chief Defence of Army Staff ਬਣਾਏ ਗਏ। ਇਹੀ ਸੀਗਾ ਕਿ ਸਲਿਮ ਟ੍ਰਿਮ ਕਰਕੇ ਆਰਮੀ ਨੂੰ ਤੇ ਕਮਾਂਡ ਸੈਂਟਰ ਬਣਾਏ ਜਾਣ ਤਾਂ ਕਿ ਜੇ ਲੋੜ ਪੈਂਦੀ ਹੈ ਤਾਂ ਉਹ ਜਿਸ ਕਿਸੇ ਏਰੀਏ 'ਚ ਕੋਈ ਆਓ ਜੀ ਕੋਈ ਇਨਫਿਲਟ੍ਰੇਸ਼ਨ ਜਾਂ ਵਾਰ ਹੁੰਦੀ ਹੈ, ਆਰਮੀ ਰਿਸਪੌਂਡ ਕਰ ਸਕੇ। Changes are always for better betterment, but ਅਸੀਂ ਕੋਈ ਇਹ ਵੀ ਨਹੀਂ ਹੈ ਕਿ ਯਾਰ ਅਸੀਂ ਕੋਈ ਅਹ, ਜੇ ਟ੍ਰਾਂਸਫਰ ਕਰਤੀ, ਅਸੀਂ ਉਹਨੂੰ ਕੈਂਸਲ ਨਹੀਂ ਕਰ ਸਕਦੇ। There is no such law. We have clear mandate and clear directions and uh, full freedom from our uh, D G P Sahib and other senior officers. ਸਾਡੀ ਸਰ ਕਲੀਅਰ ਕਿਹਾ, ਸਾਨੂੰ ਕੱਲ ਵੀ ਡੀਜੀਪੀ ਸਾਹਿਬ ਨੇ ਕਲੀਅਰ ਕਿਹਾ ਕਿ ਜਿਹੜਾ ਹਰ ਅਫਸਰ, ਹਰ ਐਸਐਸਪੀ ਆਪਣਾ ਆਰਡਰਲੀ ਰੂਮ ਲਗਾਏ, ਮੁਲਾਜ਼ਮਾਂ ਨੂੰ ਮਿਲੇ, ਰੋਜ਼ ਮਿਲੇ, ਰੋਜ਼ ਉਹਨਾਂ ਦੀ ਗੱਲ ਸੁਣੇ। ਰੇਂਜ ਆਫਿਸ ਵੀ ਆ ਗਿਆ, ਤੁਸੀਂ ਸੁਣੋ। ਅੱਜ ਮੈਂ ਤੁਹਾਡੇ ਸਾਹਮਣੇ ਅਹ, ਘੱਟੋ ਘੱਟ ਤੀਹ ਚਾਲੀ ਮੁਲਾਜ਼ਮਾਂ ਨੂੰ ਤੁਹਾਡੇ ਸਾਹਮਣੇ ਤੁਹਾਡੇ ਆਉਣ ਤੋਂ ਪਹਿਲੇ ਮਿਲ ਕੇ ਆਇਆ ਆਪਣੇ ਆਫਿਸ। ਅਸੀਂ ਉਹਨਾਂ ਦੀ ਸੁਣ ਰਹੇ ਹਾਂ, ਜੋ ਰਿਕੁਐਸਟ ਦੇ ਰਹੇ ਆ ਸਾਨੂੰ, ਗੱਲ ਕਰ ਰਹੇ ਆ, ਅਸੀਂ ਉਹ ਰਿਕੁਐਸਟ ਲੈ ਰਹੇ ਹਾਂ, ਉਹਨੂੰ ਕੰਸੀਡਰ ਕਰਾਂਗੇ, ਵੈਰੀਫਾਈ ਕਰਾਂਗੇ। ਸਾਨੂੰ ਕਿਤੇ ਲੱਗਦਾ ਕਿ ਕਿਸੇ ਮੁਲਾਜ਼ਮ ਦੀ ਜੈਨੂਇਨ ਰਿਕੁਐਸਟ ਹੈ ਤੇ ਕੋਈ ਗੱਲ ਨਹੀਂ, ਚਾਹੇ ਉਹ ਪਾਲਿਸੀ ਤਹਿਤ ਵੀ ਆਂਦਾ, we have the freedom, ਸਾਨੂੰ ਐਮਪਾਵਰਡ ਕੀਤਾ ਗਿਆ ਕਿ ਤੁਸੀਂ ਉਸ ਚੀਜ਼ ਨੂੰ ਕੰਸੀਡਰ ਕਰ ਸਕਦੇ ਹੋ ਐਂਡ do it.
ਰਕੇਸ਼ ਜੀ, ਇੱਕ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਅੱਜ ਤੱਕ ਇਤਿਹਾਸ 'ਚ ਨਹੀਂ ਹੋਇਆ ਕਿ ਕਿਸੇ ਨੂੰ ਆ ਕੇ ਦੱਸਣਾ ਪਵੇ ਵੀ ਅਸੀਂ ਟ੍ਰਾਂਸਫਰ ਕਿਉਂ ਕੀਤੀ। ਤੁਸੀਂ ਇਹ ਦੱਸ ਰਹੇ ਹੋ ਕਿ
ਨਹੀਂ ਨਹੀਂ ਮੈਂ ਇਸ ਵਾਸਤੇ ਦੱਸ ਰਿਹਾ ਕਿ ਮੈਂ ਮੀਡੀਆ 'ਚ ਵੀ ਕਈ ਚੀਜ਼ਾਂ ਇਹ ਦੇਖੀਆਂ ਔਰ ਦੇਖੋ ਯਾਰ, ਮੈਂ ਪੰਜਾਬ 'ਚੋਂ ਹੀ ਹਾਂ, ਤੁਹਾਡੇ ਵਿੱਚੋਂ ਹੀ ਹਾਂ ਅਸੀਂ ਸਾਰੇ, ਹਨਾ?
ਹਾਂ, ਮੈਂ ਉਹੀ ਪੁੱਛਣਾ ਚਾਹ ਹਾਂ, ਦੇਖੀਆਂ ਨੇ, ਮੈਂ ਉਹੀ ਕਰ ਰਿਹਾ ਸੀਗਾ। ਹਾਂਜੀ ਹਾਂਜੀ
ਇੱਥੇ ਪਰਿਵਾਰ, ਇੱਥੇ ਰਿਸ਼ਤੇਦਾਰੀਆਂ, ਇੱਥੇ ਯਾਰ ਦੋਸਤ, ਸਾਡੇ ਕੋਲ ਵੀ ਸਾਡੀਆਂ ਅੱਖਾਂ ਨਾਲ ਸਾਨੂੰ ਗੱਲ ਪਹੁੰਚਦੀ ਹੈ।
ਹੂੰ
ਸੋ ਮੈਂ ਸੋਚਿਆ ਕਿ ਯਾਰ ਇਸ ਤੋਂ ਪਹਿਲੇ ਕਿ ਸਾਡੇ 'ਚ ਐਵੇਂ ਇੱਕ ਗਲਤ ਫਹਿਮੀ ਪੈਦਾ ਹੋਏ, it is better to clarify.
ਮੈਂ ਉਸੇ ਤੇ ਆ ਰਿਹਾ Sir, ਮੈਂ ਉਸੇ ਤੇ ਆ ਰਿਹਾ ਸੀਗਾ ਕਿ ਅੱਜ ਤੱਕ ਨਹੀਂ ਹੋਇਆ ਕਿ ਰਿਊਮਰਸ ਇੰਨੀਆਂ ਫੈਲੀਆਂ ਹੋਣ ਤਾਂ ਅੱਗੇ ਆਫੀਸਰ ਨੂੰ ਆ ਕੇ ਦੱਸਣਾ ਪਵੇ ਕਿ ਅਸੀਂ, ਕਿਉਂਕਿ ਇਹ ਤਾਂ ਰੂਟੀਨ ਹੈ, ਪਤਾ ਹੀ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਵੀ ਬਦਲੀਆਂ ਹੁੰਦੀਆਂ, ਇਲੈਕਸ਼ਨ ਤੋਂ ਬਾਅਦ ਵੀ ਹੁੰਦੀਆਂ।
ਤੁਹਾਨੂੰ ਪਤਾ ਜਿੰਨੇ ਹੋਮ ਡਿਸਟ੍ਰਿਕਟ ਵਾਲੇ ਸੀਗੇ, ਹੋਮ ਸਟੇਸ਼ਨ ਵਾਲੇ ਸਭ ਸ਼ਿਫਟ ਕੀਤੇ ਅਸੀਂ as per model code of conduct, so they have not been posted back.
ਜੀ
ਇਹ ਵਾਪਸ
ਉਹ ਨਹੀਂ ਨਹੀਂ ਉਹ ਤਾਂ ਬਾਹਰ ਰਹਿਣਗੇ ਜੀ।
ਨਹੀਂ, ਜਿਹੜੇ ਓਕੇ
ਐਜ਼ ਪਰ ਦਿਸ ਪਾਲਿਸੀ ਜਿਹੜੇ ਕਵਰ ਹੁੰਦੇ ਹੋਣੇ ਆਣਗੇ।
ਸਰ, ਮੈਂ ਉਸੇ ਤੇ ਆ ਰਿਹਾ ਸੀਗਾ ਕਿ ਜਿਸ ਤਰ੍ਹਾਂ ਰਿਊਮਰਸ ਫੈਲੇ ਨੇ, ਤੁਹਾਡੇ ਤੱਕ ਵੀ ਪਹੁੰਚੇ ਨੇ, ਸਾਡੇ ਤੱਕ ਪਹੁੰਚੇ ਨੇ, ਕਿ ਕਿਹਾ ਜਾ ਰਿਹਾ ਹੈ ਕਿ VOTING ਘੱਟ ਹੋਈ ਜਾਂ VOTING ਦਬਾ ਕੇ ਕੀਤੀ ਗਈ, ਇਸ ਕਰਕੇ ਉਹਨਾਂ ਨੂੰ ਟ੍ਰਾਂਸਫਰ ਕਰਤੀ। ਮੈਂ ਇੱਥੇ ਇਹ ਪੁੱਛਣਾ ਚਾਹ ਰਿਹਾ ਸੀਗਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਫੇਕ ਫਾਲਸ ਨਿਊਜ਼ ਚੱਲਦੀਆਂ ਨੇ ਜਾਂ ਤੁਹਾਡੇ ਤੱਕ ਪਹੁੰਚਦੀਆਂ ਨੇ, ਸਾਡੇ ਤੱਕ ਪਹੁੰਚਦੀਆਂ ਨੇ, ਕਿ ਉਹਨਾਂ ਤੇ ਵੀ ਕੋਈ ਨਕੇਲ ਕੱਸਣ ਦੀ ਤਿਆਰੀ ਦੇ ਵਿੱਚ ਤੁਸੀਂ ਹੈਗੇ ਹੋ?
ਰਾਈਟ ਸਰ, ਹਾਂ।
Yes, we we are
ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਉਹਨਾਂ ਨੂੰ? ਕਿਉਂਕਿ ਇੱਕ ਤਾਂ ਬਾਈ ਰਜਿਸਟਰਡ ਚੈਨਲ ਨੇ, ਕੁਝ ਘਰਾਂ 'ਚ ਖੋਲ ਕੇ ਬੈਠੇ ਨੇ, ਅਹ ਕਿਸੇ ਦੇ ਕਹਿਣ ਦੇ ਉੱਤੇ, ਆਪਣੇ ਰਿਸ਼ਤੇਦਾਰ ਦੇ ਕਹਿਣ ਦੇ ਉੱਤੇ, ਕੋਈ ਉਹਨਾਂ ਕੋਲ ਸੋਰਸ ਨਹੀਂ ਹੈਗਾ, ਆਪਣੇ ਕਹੇ ਤੇ ਹੀ ਉਹ ਇੱਕ ਰਿਊਮਰ ਫੈਲਾ ਰਹੇ ਨੇ। ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਜਾਂ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ ਨਹੀਂ ਚੇਤਾਵਨੀ ਵਾਲੀ ਕੋਈ ਗੱਲ ਨਹੀਂ ਦੋਸਤ। ਦੇਖੋ, ਅਹ ਹਰ ਇਨਸਾਨ ਦਾ ਆਪਣਾ ਪ੍ਰੋਫੈਸ਼ਨ ਹੈ, ਲੇਕਿਨ ਮੈਂ ਤੇ ਸਿਰਫ ਇਹਨੂੰ ਕਲੈਰੀਫਾਈ ਕਰ ਰਿਹਾ ਕਿ ਤੁਹਾਡੇ ਜ਼ਿੰਮੇਵਾਰ ਦੋਸਤਾਂ ਰਾਹੀਂ, ਆਪਣੇ ਵੀਰਾਂ ਰਾਹੀਂ, ਕਿ ਇਹੋ ਜੀ ਕੋਈ ਗੱਲ ਨਹੀਂ। ਕਲੀਅਰ ਵੀ ਤਾਂ ਕਰਨਾ ਪੈ ਰਿਹਾ ਕਿ ਮਤਲਬ ਥੋੜਾ ਜਿਹਾ ਮੈਨੂੰ ਲੱਗਾ, ਇਹ ਨਹੀਂ ਕਿ ਮੈਨੂੰ ਕੋਈ ਸੀਨੀਅਰਸ ਨੇ ਕਿਹਾ ਜਾਂ ਕਿਤੋਂ ਮੈਨੂੰ ਕਿਹਾ ਗਿਆ। I am a D I G border range, ਮੇਰੀ ਆਪਣੀ responsibility, I am responsible for my area. So ਅਗਰ ਮੇਰੇ ਮੁਲਾਜ਼ਮਾਂ 'ਚ ਕੋਈ ਚਾਹੇ ਇਹਦਾ ਪਰਸਨ, ਚਾਹੇ ਇੱਕ ਪਰਸਨ ਵੀ ਗੱਲ ਆ ਰਹੀ ਹੈ, it is my duty to set the house in order. So ਮੈਂ ਤਾਂ ਉਸ ਪੱਖੋਂ ਤੁਹਾਨੂੰ ਬੁਲਾਇਆ, ਉਸ ਪੱਖੋਂ ਗੱਲ ਕਰ ਰਿਹਾ ਕਿ ਕੋਈ ਐਸੀ ਗੱਲ ਨਹੀਂ, ਇਹ ਉਹਨਾਂ ਦੇ ਬਿਹਤਰੀ ਵਾਸਤੇ ਹੈ। ਅੱਜ ਨਹੀਂ, ਤੁਸੀਂ ਪੰਦਰਾਂ ਦਿਨ, ਮਹੀਨਾ ਠਹਿਰ ਤੋਂ ਆਪ ਕਹਿਣਗੇ ਕਿ ਯਾਰ, ਨਵੀਂ ਥਾਂ ਜਾ ਕੇ ਕੰਮ ਕਰਨ ਦਾ ਮਜ਼ਾ ਆ ਰਿਹਾ। ਉਹ ਪੁਰਾਣੇ ਕਹਾਵਤ ਦੇ ਵੀ ਖੜਾ ਪਾਣੀ ਤੇ ਸਮੈਲ ਮਾਰਨ ਦਾ ਪੈਂਦਾ ਹੈ।
ਵੈਸੇ ਸਰ ਬਾਰਡਰ ਰੇਂਜ
ਔਰ ਅਗਰ ਚੇਂਜ ਹੋਏਗੀ, ਬੰਦੇ ਨਵੀਂ ਜਗ੍ਹਾ ਜਾਣਗੇ, ਨਵੀਂ ਮੋਟੀਵੇਸ਼ਨ ਹੋਏਗੀ, ਨਵੇਂ ਚੈਲੰਜਸ ਹੋਣਗੇ, I am sure results will be much better.
ਜੀ।
D I ਸਾਹਿਬ, ਕੁਝ ਤੱਕ ਕਰਿਆ ਨਸ਼ਿਆਂ ਦਾ ਕਲਿੱਕ ਤੋੜਨ ਦੇ ਵੀ ਟ੍ਰਾਂਸਫਰ ਜ਼ਰੂਰੀ ਸੀ, ਉਹਦਾ ਵੀ ਕੋਈ ਰੀਜਨ ਹੈਗਾ ਵਿੱਚ?
You can say to some extent, but ਮੈਂ ਇਹ ਜਿਹੜਾ ਹੈ ਨੈਕਸਸ ਬਣ ਗਿਆ ਜੀ, this is totally wrong.
ਜਿਵੇਂ ਬਾਰਡਰ ਰੇਂਜ ਦੇ
There is no, ਦੇਖੋ,
ਪਰ ਪਰ ਸੀਐਮ ਵੀ ਕਹਿ ਰਹੇ ਦੂਜੇ ਪਾਸੇ ਕਿ ਜਿਹੜਾ ਨੈਕਸਸ ਹੈਗਾ ਥੱਲੇ ਲੈਵਲ ਤੇ ਬਣਿਆ ਸੀ, ਇਸ ਕਰਕੇ ਤੁਹਾਨੂੰ ਸਟੈਪ ਲੈਣੇ ਪੈ ਰਹੇ।
ਸਾਨੂੰ ਸੀਐਮ ਸਾਹਿਬ ਜਿਹੜਾ ਕੱਲ ਸੀਗਾ, ਡਾਇਰੈਕਸ਼ਨ ਬੜੀ ਕਲੀਅਰ ਸੀਗੀ ਜੀ ਕਿ ਜਿਹੜਾ ਮੁਲਾਜ਼ਮ ਚਾਹੇ ਕਿਸੇ ਲੈਵਲ ਤੇ ਵੀ, ਚਾਹੇ ਗਜ਼ਟਿਡ ਅਫਸਰ ਲੈਵਲ ਤੇ, ਚਾਹੇ ਥੱਲੇ ਐਨਜੀਓ ਲੈਵਲ ਤੇ, ਚਾਹੇ ਓਆਰ ਲੈਵਲ ਤੇ ਕੋਈ ਹੈਗਾ, ਆਇਡੈਂਟੀਫਾਈ ਸਚ ਪੀਪਲ। ਐਵੇਂ ਨਹੀਂ ਕਿ ਮਤਲਬ ਆਪਾਂ ਉਹ ਕਹਿੰਦੇ ਕਿ ਤੁਸੀਂ ਆਇਡੈਂਟੀਫਾਈ ਕਰੋ। All S S Ps have been directed ਕਿ ਤੁਸੀਂ ਆਪਣੇ ਡਿਸਟ੍ਰਿਕਟ ਉਹਦਾ ਸਰਵੇ ਕਰੋ, ਉਹਦਾ ਚੈੱਕ ਕਰੋ। ਅਗਰ ਕੋਈ ਐਸੇ ਮੁਲਾਜ਼ਮ ਆਏ ਤਾਂ take very strict action and we'll do it. You will see in coming days. ਤੁਹਾਨੂੰ ਫੇਰ ਬੁਲਾਵਾਂਗੇ, ਤੁਹਾਨੂੰ ਫੇਰ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੀ ਥੋੜੀ ਦੇਰ ਦੇ ਬਾਅਦ। ਉਹਦੇ ਚ ਇਹ ਨਹੀਂ ਹੈ ਕਿ ਬੋਲੇ ਕੋਈ ਨੈਕਸਸ ਬਣ ਗਿਆ, ਇਹ ਹੈ, ਉਹ ਹੈ। ਮੈਂ ਵੈਸੇ ਮਨ ਮਾਨਿਓ ਸੀਐਮ ਸਾਹਿਬ ਦੀ ਸਟੇਟਮੈਂਟ ਨਹੀਂ ਦੇਖੀ, ਹੋ ਸਕਦਾ ਸੀਐਮ ਸਾਹਿਬ ਕਿਹਾ ਹੈ, he is the head of state, ਉਹਨਾਂ ਦੀ ਸਟੇਟਮੈਂਟ ਠੀਕ ਹੋਏਗੀ, ਮੈਂ ਕੋਈ ਗੱਲ ਕਹੀ ਹੈ, ਬਟ
ਪਰ ਤੁਸੀਂ ਸਮਝਦੇ ਹੋ ਕਿ ਜਿਹੜੇ ਅ, ਸਾਰੀ ਜੋ ਤਬਾਦਲੇ ਹੋਣਗੇ, ਇਹਦੇ ਨਾਲ ਨੈਕ- ਅ, ਨਸ਼ੇ ਦਾ ਲੱਕ ਟੁੱਟ ਸਕਦਾ?
ਨੋ ਨੋ ਉਹਦੇ ਵਾਸਤੇ ਅਸੀਂ ਹੋਰ ਮੈਜਰਸ ਲੈ ਰਹੇ ਹਾਂ। ਮੈਂ ਉੱਤੇ ਬਣਾ ਸੀ ਜਦੋਂ ਤੁਸੀਂ ਸ਼ੁਰੂ ਕਰ ਲਿਆ ਅਗਲਾ ਚੈਪਟਰ।
ਕਰੋ ਜੀ, ਕਰੋ।
ਮੈਂ ਤੁਹਾਨੂੰ ਦੱਸਦਾ ਕਿ ਅਸੀਂ ਹੁਣ ਤੱਕ, ਮੈਂ ਤੁਹਾਨੂੰ give you some of the figures, ਜਿਹੜਾ ਨਾ ਇੱਕ ਸਾਡਾ ਜਿਹੜਾ ਸਾਡਾ ਨਾ ਪੁਲਿਸ ਦਾ ਇੱਕ ਅਨਫੋਰਚੂਨੇਟ ਸਾਡੀ ਅਹ, ਸਾਡੀ ਸਿਸਟਮ ਹੈ ਕਿ ਸਾਡੇ ਮਾੜੇ ਕੰਮ ਤੇ ਛੇਤੀ ਲੋਕੀ ਹਾਈਲਾਈਟ ਕਰਦੇ ਆ, ਚੰਗਿਆਂ ਵਾਸਤੇ ਬੜਾ ਸਾਨੂੰ ਜ਼ੋਰ ਲਗਾਉਣਾ ਪੈਂਦਾ ਲੋਕਾਂ ਧਿਆਨ ਚ ਲਿਆਉਣ ਚ ਤੇ ਗੱਲ ਕਰਨ ਚ।
ਜੀ।
ਹੁਣ ਦੇਖੋ, ਤੁਹਾਨੂੰ ਮੈਂ ਦੱਸਦਾ ਕਿ ਚਾਰ ਡਿਸਟ੍ਰਿਕਟ ਨੇ, ਜਿਹੜਾ total twenty eight districts and commissionerates in Punjab। ਪਰ ਮੈਂ ਚਾਰਾਂ ਦੀ ਫਿਗਰ ਦੱਸਦਾ ਕਿ ਅਸੀਂ ਹੁਣ ਤੱਕ ਬਾਰਡਰ ਰੇਂਜ ਚ ਫਸਟ ਜਨਵਰੀ ਦੋ ਹਜ਼ਾਰ ਚੌਵੀ ਤੋਂ ਅਸੀਂ ਤਿੰਨ ਸੌ ਚਾਰ ਕੇਸ ਰਜਿਸਟਰ ਕਰ ਚੁੱਕੇ ਹਾਂ, ਚਾਰ ਸੌ ਦਸ ਬੰਦੇ ਅਰੈਸਟ ਕਰ ਚੁੱਕੇ ਹਾਂ ਔਰ ਇੱਕ ਸੌ, ਹਾਂਜੀ, ਮੈਂ ਦੱਸਾਂਗਾ ਨਾ ਜੀ,
ਐਨਡੀਪੀਐਸ ਐਨਡੀਪੀਐਸ।
ਹਾਂਜੀ।
ਔਰ ਇੱਕ ਸੌ ਪੱਚੀ ਕਿਲੋ ਤੋਂ ਵੱਧ ਅਸੀਂ ਹੈਰੋਇਨ ਬਰਾਮਦ ਕਰ ਚੁੱਕੇ ਹਾਂ, ਜਿਹੜੀ ਲਾਸਟ ਈਅਰ ਤੋਂ ਨਾਲੋਂ ਜ਼ਿਆਦਾ ਹੈਗੀ ਹੈ। ਮਤਲਬ it ਮੀਨਸ ਕਿ ਅਸੀਂ
ਪਰ ਸਰ, ਨਸ਼ਾ ਤੇ ਫੇਰ ਨਹੀਂ ਖਤਮ ਹੋ ਰਿਹਾ, ਇੱਕ ਮਿੰਟ ਜਵਾਬ ਦਿਓ।
ਸਮੀਲੀ ਵਨ ਬਾਈ ਵਨ ਚੱਲਦੇ ਹਾਂ। ਪਹਿਲੇ ਮੈਨੂੰ ਮੇਨ ਕੁਐਸਚਨ ਦਾ ਜਵਾਬ ਦੇ ਲੈਣ ਦਿਓ, ਫਿਰ ਤੁਸੀਂ ਸਪੈਸੀਫਿਕ ਜਿੰਨੇ ਮਰਜ਼ੀ ਕਰ ਲਿਓ। You are free to shoot and I'm free, I I I'll be happy to answer everything it ਹੈ। ਸੋ ਇੱਕ ਸੌ ਪੱਚੀ ਕਿਲੋ ਤੋਂ ਵੱਧ ਅਸੀਂ ਹੈਰੋਇਨ ਬਰਾਮਦ ਕੀਤੀ ਹੈ ਜੀ, ਅੱਸੀ ਕਿਲੋ ਅਸੀਂ ਪੋਪੀ ਹਸਕ ਬਰਾਮਦ ਕੀਤੀ ਹੈ ਜੀ, ਛੇ ਕਿਲੋ ਓਪੀਅਮ ਦੇ। So I'll give you all this. ਤੁਹਾਡੇ ਸਾਹਮਣੇ ਅਸੀਂ ਬਹੁਤ ਸਾਰੇ ਕੈਸੋਸ ਚਲਾਏ ਅਸੀਂ ਟਾਈਮ ਟੂ ਟਾਈਮ। ਜਦੋਂ ਦਾ ਮੈਂ ਆਇਆ ਬਾਰਡਰ ਵਿੱਚ, every third day I have done C A S O in all four districts and they were very well appreciated. ਤੁਹਾਡੇ ਦੋਸਤਾਂ ਨੇ, ਤੁਸੀਂ ਸਾਰਿਆਂ ਨੇ ਬੜਾ ਸਾਨੂੰ ਹਾਈਲਾਈਟ ਕੀਤਾ। I'm thankful to that, thankful to all of you for that also. So ਅਸੀਂ ਦੇਖੋ, ਇੱਕ ਸੌ ਪੱਚੀ ਕਿਲੋ ਅਸੀਂ ਹੈਰੋਇਨ ਪਕੜ ਲਈ ਅਸੀਂ। ਇਹਦੇ ਨਾਲ ਇੱਕ ਨਾ ਬੜਾ ਇੰਪੋਰਟੈਂਟ ਕੰਮ ਅਸੀਂ ਕਰ ਰਹੇ ਹਾਂ, ਜਿਹੜਾ ਅਨਫੋਰਚੂਨੇਟਲੀ ਮੀਡੀਆ 'ਚ ਹਾਈਲਾਈਟ ਨਹੀਂ ਹੋ ਰਿਹਾ, ਔਰ ਇਹ ਕੱਲ ਮਾਨਯੋਗ ਸੀਐਮ ਸਾਹਿਬ ਨੇ ਵੀ ਅ, ਇਸ ਦਾ ਨੋਟਿਸ ਲਿਆ, ਡੀਜੀਪੀ ਸਾਹਿਬ ਨੇ ਵੀ ਸਾਨੂੰ ਦੱਸਿਆ। ਇੱਕ ਸੈਕਸ਼ਨ ਆ ਅਠਾਹਠ ਐਫ, ਜੇ ਤੁਹਾਡੇ ਜੋ ਜਾਣਦੇ ਹੋ ਸਾਰੇ, this is of N D P S Act. N D P S Act ਦੇ ਤਹਿਤ ਇੱਕ ਅਠਾਹਠ ਐਫ ਸੈਕਸ਼ਨ ਆ, ਜਿਹਦੇ ਅੰਦਰ ਸਾਨੂੰ ਔਰ ਹੋਰ ਏਜੰਸੀਜ਼ ਨੂੰ ਇੰਪਾਵਰ ਕੀਤਾ ਗਿਆ ਹੈਗਾ ਕਿ ਜਿਹੜਾ ਵੀ ਕੋਈ ਨਸ਼ੇ ਦਾ ਸੁਦਾਗਰ, ਕੋਈ ਸਮਗਲਰ, ਕੋਈ ਪੈਡਲਰ ਅਗਰ ਇਸ ਪਾਪ ਦੀ ਕਮਾਈ ਰਾਹੀਂ ਕੋਈ ਜ਼ਮੀਨ ਜਾਇਦਾਦ ਅਕਵਾਇਰ ਕਰਦਾ, ਕੁਝ ਪੈਸੇ ਆਪਣੇ ਬੈਂਕਸ ਇਕੱਠੇ ਕਰਦਾ, ਕੁਝ ਹੋਰ ਕਰਦਾ, ਤੇ ਉਹਦੇ ਖਿਲਾਫ ਜਿਹੜੀ ਕਿ ਠੋਸ ਕਾਰਵਾਈ ਕੀਤੀ ਜਾਵੇ ਔਰ ਉਹਦੀ ਇੱਕ ਲੀਗਲ ਫਾਰਮੈਲਿਟੀਜ਼ ਹੈਗੀਆਂ ਪੂਰੀਆਂ ਕਰਕੇ, ਉਹਦਾ ਸਾਰਾ ਰਿਕਾਰਡ ਡਾਟਾ ਇਕੱਠਾ ਕਰਕੇ ਉਹਦੀ ਉਹ ਪ੍ਰਾਪਰਟੀ ਫ੍ਰੀਜ਼ ਕੀਤੀ ਜਾਏ। ਤੋ ਹੁਣ ਤੱਕ ਅਸੀਂ ਪੈਂਤੀ ਇਹੋ ਜਿਹੇ ਸਮਗਲਰਾਂ ਦੇ ਖਿਲਾਫ ਅਸੀਂ ਅਹ ਪੈਂਤੀ ਸਮਗਲਰ ਦੇ ਖਿਲਾਫ ਅਸੀਂ ਬਾਰਾਂ ਕਰੋੜ ਤਰੇਹਠ ਲੱਖ ਦਸ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਹੈ, ਚਾਹੇ ਐਗਰੀਕਲਚਰ ਲੈਂਡ ਆ, ਚਾਹੇ ਨਾਰਮਲ ਲੈਂਡ ਆ, ਅਹ ਚਾਹੇ ਘਰ ਬਣਾਏ ਉਹਨਾਂ ਨੇ, ਚਾਹੇ ਬੈਂਕਾਂ 'ਚ ਪੈਸੇ ਨੇ, ਅਸੀਂ ਹੁਣ ਤੱਕ ਉਹ ਫ੍ਰੀਜ਼ ਕਰ ਚੁੱਕੇ ਹਾਂ। ਮਤਲਬ ਸਾਨੂੰ ਕੰਪੀਟੈਂਟ ਅਥਾਰਟੀ ਅਸੀਂ ਆਪਣੀ ਲੀਗਲ ਫਾਰਮੈਲਿਟੀਜ਼ ਸਾਰੀਆਂ ਪੂਰੀਆਂ ਕਰਕੇ
ਦੱਸ ਦਿਓ ਸਰ, ਕਿੰਨੇ ਕਰੋੜ ਸੀ?
ਬਾਰਾਂ ਕਰੋੜ ਤਰੇਹਠ ਲੱਖ ਦਸ ਹਜ਼ਾਰ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੀਆਂ ਅਸੀਂ ਪ੍ਰਪੋਜ਼ਲਸ ਹੁਣ ਤੱਕ ਭੇਜੀ ਦੀਆਂ for approval with the competent authority at Delhi, ਸਾਡੀ ਸਤਾਰਾਂ ਕਰੋੜ, ਸਤਾਰਾਂ ਕਰੋੜ ਸਤਾਰਾਂ ਕਰੋੜ ਇਕਤਾਲੀ ਲੱਖ ਅਠੱਤਰ ਹਜ਼ਾਰ ਦੇ ਕਰੀਬ ਜਿਹੜਾ ਸਾਡਾ ਅਮਾਉਂਟ ਆ, ਉਹ ਸਾਡੀਆਂ ਪ੍ਰਪੋਜ਼ਲਸ ਪੈਂਡਿੰਗ ਵੀ ਨੇ ਐਂਡ we are expecting ਸਾਨੂੰ ਜਲਦੀ ਅ, ਇਹ ਸਾਰਾ ਅਪਰੂਵਲਸ ਆਣਗੀਆਂ। ਉਹਦੇ ਬਾਅਦ ਅਸੀਂ ਬਕਾਇਦਾ ਉਹਨਾਂ ਦੇ ਘਰਾਂ ਦੇ ਨੋਟਿਸ ਪੇਸ਼ ਕਰਕੇ, ਸਭ ਕੁਝ ਕਰਕੇ ਅਸੀਂ ਉਹ ਵੀ ਫ੍ਰੀਜ਼ ਕਰਾਂਗੇ। ਉਹ ਚਾਰ ਡਿਸਟ੍ਰਿਕਟਸ 'ਚ ਅਸੀਂ ਹੁਣ ਤੱਕ ਤਕਰੀਬਨ ਤੀਹ ਕਰੋੜ ਦੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰਕੇ, ਲੀਗਲ ਫਾਰਮੈਲਿਟੀਜ਼ ਪੂਰੀਆਂ ਕਰਕੇ, ਸਾਰਾ ਰਿਕਾਰਡ ਇਕੱਠਾ ਕਰਕੇ, we have made the cases, strong cases, and we have send it to the competent authority. ਸਤਾਰਾਂ ਤਕਰੀਬਨ ਸਾਢੇ ਸਤਾਰਾਂ ਲੱਖ ਸਾਨੂੰ ਅਪਰੂਵਲਸ ਆ ਗਈ, ਸਾਢੇ ਸਤਾਰਾਂ ਕਰੋੜ ਦੀਆਂ ਅਪਰੂਵਲਸ ਆ ਗਈਆਂ ਔਰ ਬਾਰਾਂ ਸਾਢੇ ਬਾਰਾਂ ਕਰੋੜ ਤੋਂ ਉੱਪਰ ਦੀ ਸਾਨੂੰ ਅਪਰੂਵਲਸ ਆ ਗਈਆਂ ਔਰ ਸਾਢੇ ਸਤਾਰਾਂ ਕਰੋੜ ਦੇ ਕਰੀਬ ਜਿਹੜੀ ਹੈਗੀ ਹੈ।
ਡੀਆਈਜੀ ਸਾਹਿਬ, ਤੁਸੀਂ ਦੱਸ ਦਿਓ ਅਰੈਸਟ ਜਿਹੜੀ ਤੁਸੀਂ ਫਿਗਰ ਨਾਲ ਦੱਸਿਓ, ਬਸ ਬੰਦੇ ਅਰੈਸਟ ਕਿੰਨੇ ਹੋਏ ਸਾਰੇ, ਇਹ ਦੱਸ
ਪੈਂਤੀ ਪੈਂਤੀ ਸਮਗਲਰਸ ਜੀ, ਪੈਂਤੀ ਪੈਂਤੀ smugglers in the range so far.
ਦਿਓ। ਇਹਨਾਂ ਦਾ
So you can imagine ਕਿ ਸਾਰੀ ਸਟੇਟ ਤੋਂ ਕੱਲ੍ਹ ਡੀਜੀਪੀ ਸਾਹਿਬ ਸਾਨੂੰ ਦੱਸ ਰਹੇ ਸੀਗੇ ਕਿ ਮੋਰ ਦੈਨ ਦੋ ਸੌ ਕਰੋੜ, ਦੋ ਸੌ ਕਰੋੜ ਤੋਂ ਵੱਧ ਦੀ ਜਿਹੜੀ ਸਮਗਲਰਾਂ ਦੀ ਪ੍ਰਾਪਰਟੀ ਹੈ, ਅਹ ਸਾਨੂੰ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੱਸ ਰਹੇ ਸੀਗੇ ਸਾਡੀ ਆਪਣੀ ਮੀਟਿੰਗ 'ਚ ਕਿ ਅਸੀਂ ਜ਼ਬਤ ਕਰ ਚੁੱਕੇ ਹਾਂ ਪੰਜਾਬ 'ਚ ਹੁਣ ਤੱਕ, ਤੇ ਮੈਨੂੰ ਲੱਗਦਾ ਇੰਨੀਆਂ ਕੀ ਪ੍ਰਪੋਜ਼ਲਾਂ ਹੋਰ ਪੈਂਡਿੰਗ ਪਈਆਂ ਹੋਣੀਆਂ। ਏਮ ਇਹੀ ਆ ਕਿ ਜਿਹੜਾ ਬੰਦਾ ਇਸ ਪਾਪ ਦੀ ਕਮਾਈ ਨੂੰ ਕਰਦਾ, ਉਹਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਮੈਂ ਜੋ ਮਰਜ਼ੀ ਕਰਦਾ, ਜਿਵੇਂ ਮਰਜ਼ੀ ਕਰਦਾ, ਮੈਨੂੰ ਇਹ ਮੇਰੇ ਪੈਸੇ ਮੇਰੇ ਕੋਲ ਨਹੀਂ ਰਹਿਣੇ। ਮੈਂ ਲੋਕਾਂ ਦੇ ਘਰ ਬਰਬਾਦ ਕਰਕੇ ਜਾਂ ਮੈਂ ਗਲਤ ਤਰੀਕੇ ਨਾਲ ਪੈਸੇ ਇਕੱਠੇ ਕਰਕੇ ਅਗਰ ਮੈਂ ਆਪਣੇ ਬੱਚਿਆਂ ਵਾਸਤੇ ਕੁਝ ਜਾਇਦਾਦ ਵੀ ਬਣਾ ਲਈ, ਪੈਸੇ ਬਣਾ ਲਏ, ਤਾਂ ਉਹ ਵੀ ਬਰਬਾਦ ਹੀ ਹੋਣੇ ਆ। ਉਹ ਅਹ, ਮੈਂ ਵੀ ਨਹੀਂ ਖਰਚਣੇ, ਮੇਰੇ ਬੱਚਿਆਂ ਨੂੰ ਨਹੀਂ ਖਰਚਣੇ। This will go back to the state, it will not remain with them.
ਇਸ ਦੇ ਵਿੱਚ ਇਸ ਦੇ ਵਿੱਚ ਸਰ ਬੀਐਸਐਫ ਦੇ ਫਿਗਰ ਨਹੀਂ ਨਾ ਹੈਗੇ, ਕਿਉਂਕਿ ਜਿਹੜੀ ਬੀਐਸਐਫ ਵੀ ਡਰੋਨ ਰਾਹੀਂ ਫੜਦੀ ਆ, ਉਹ ਵੀ ਇਸ ਦੇ ਵਿੱਚ ਮੈਂ
ਡਰੋਨਸ ਤੇ ਉਹ ਬੀਐਸਐਫ ਨਾਲ ਸਾਂਝੇ ਆਪਰੇਸ਼ਨ ਕਰਦੇ ਆ, ਅ, ਉਹ ਵੀ ਤੁਹਾਨੂੰ ਆਪਣੀਆਂ ਫਿਗਰਾਂ ਦੇ ਨੇ, ਪਰ ਮੈਂ ਦੱਸਣਾ ਕਿ ਅਸੀਂ ਹੁਣ ਤੱਕ ਪੈਂਤੀ ਡਰੋਨਸ ਇਸ ਸਾਲ ਪੰਜਾਬ ਪੁਲਿਸ ਬਾਰਡਰ ਰੇਂਜ 'ਚ ਰਿਕਵਰ ਕਰ ਚੁੱਕੀ ਹੈ।
ਹਾਂਜੀ।
ਪੈਂਤੀ ਡਰੋਨਸ, ਕਈ ਡਰੋਨਸ ਦੇ ਨਾਲ ਸਾਨੂੰ ਹੈਰੋਇਨ ਵੀ ਬਰਾਮਦ ਹੋਈ ਹੈ, ਜਿਹੜੀ ਫਿਗਰ ਤੁਹਾਨੂੰ ਪਹਿਲੇ ਦੇ ਦਿੱਤੀ ਹੈ। ਕਈ ਸਾਨੂੰ ਵੈਸੇ ਡਰੋਨਸ ਮਿਲੇ ਨੇ। ਅਹ ਕੁਝ ਦਿਨ ਪਹਿਲੇ ਤੁਹਾਨੂੰ ਦੱਸਦਾ, ਇੰਟਰਸਟਿੰਗ ਹੈ, ਡਰੋਨ ਵਾਸ ਫਲਾਈਂਗ, ਸਾਡੀ ਅਲਰਟ ਪੁਲਿਸ ਪਾਰਟੀ ਸੀਗੀ, ਉਹਨੇ ਹੀ ਉਹਨੂੰ ਮਤਲਬ ਸਿੰਪਲ ਵੇ 'ਚ ਉਹਨੂੰ ਪੱਥਰ ਮਾਰ ਕੇ ਥੱਲੇ ਸੁੱਟ ਲਿਆ ਉਹਨੂੰ and we recovered half K G of heroin from that. ਇਹਦੇ ਨਾਲ ਨਾਲ ਜੋ ਆ ਰਹੇ ਨੇ ਬਾਕੀ ਆਪਣੇ ਵੈਪਨਸ ਵੀ ਆ ਰਹੇ ਨੇ। So border range is doing pretty well on the arms uh, front also, arms recovery front also, illegal arms. ਹੁਣ ਤੱਕ ਅਸੀਂ ਸੌ ਦੇ ਕਰੀਬ ਪਿਸਟਲ, ਪਿਛਲੇ ਹਜੇ ਕੋਈ ਛੇ ਮਹੀਨੇ ਨਹੀਂ ਹੋਏ, ਛੇ ਤੀਹ ਜੂਨ ਨੂੰ ਜਾ ਕੇ ਸਾਨੂੰ ਛੇ ਮਹੀਨੇ ਹੋਣੇ, ਸੌ ਦੇ ਕਰੀਬ ਅਸੀਂ ਪਿਸਟਲ ਜਿਹੜੇ ਆ ਅਸੀਂ ਬਰਾਮਦ ਕੀਤੇ ਆ ਸੌ, ਚਾਰ ਅਸੀਂ ਰਿਵਾਲਵਰ ਬਰਾਮਦ ਕੀਤੇ ਆ, ਤਿੰਨ ਰਾਈਫਲਾਂ, ਚੁਹੱਤਰ ਮੈਗਜ਼ੀਨਸ ਔਰ ਚਾਰ ਸੌ ਸੱਤਰ ਅਸੀਂ ਰਾਉਂਡ ਜਿਹੜੇ ਆ ਅਸੀਂ ਉਹ ਰਿਕਵਰ ਕੀਤੇ ਆ।
ਇਹ ਰਾਈਫਲ ਕਿਹੜੀ ਕਿਹੜੀ ਸਰ? ਓਰੀਜਨਲ
ਰਾਈਫਲ ਬਾਰਾਂ ਬੋਰ, ਤਿੰਨ ਸੌ ਪੰਦਰਾਂ ਬੋਰ, ਲਾਈਕ that ਜਿਹੜੀਆਂ ਹੈਗੀਆਂ।
ਸਾਰੇ ਡਰੋਨ ਰਾਹੀਂ?
ਜਾਂ
ਡਰੋਨ ਰਾਹੀਂ ਦਾ ਮੋਸਟਲੀ ਪਿਸਟਲ ਜਾਂਦੇ ਆ, ਪਿਸਟਲ ਦਾ ਕੰਮ ਹੈ।
ਸੋਚਿਆ
ਇਹ ਅਸੀਂ ਬਾਕੀ ਜਿਹੜੇ ਅ, ਕਈਆਂ ਲੋਕਾਂ ਕੋਲੋਂ ਇਲੀਗਲੀ ਕੰਟਰੀ ਮੇਡ ਹੈਗੇ ਆ, ਅਸੀਂ ਉਹ ਰਿਕਵਰ ਕੀਤੀ ਆ। ਉਹ ਇਹ ਸੌ ਦੇ ਸੌ ਵੀ ਜਿਹੜੇ ਡਰੋਨਸ ਰਾਹੀਂ ਨਹੀਂ ਆਏ, ਇਹ ਚੋਂ ਕੁਝ ਜਿਹੜੇ ਹੈਗੇ ਜਿਵੇਂ ਮੱਧ ਪ੍ਰਦੇਸ਼ ਤੋਂ ਆਉਂਦੇ ਆ, ਬਾਕੀ ਥਾਵਾਂ ਤੋਂ ਆਉਂਦੇ ਆ, ਉਹ ਵੀ ਅਸੀਂ ਰਿਕਵਰ ਕੀਤੇ ਆ ਇਨ ਡਿਫਰੈਂਟ ਆਪਰੇਸ਼ਨਸ। ਮੇਰਾ ਸਿਰਫ ਤੁਹਾਡੇ ਨਾਲ ਇਹ ਸਾਰਾ ਡਾਟਾ ਸ਼ੇਅਰ ਕਰਨ ਦਾ, ਸਾਰੀ ਫਿਗਰਸ ਸ਼ੇਅਰ ਕਰਨ ਦਾ ਇੱਕੋ ਇੱਕ ਮਕਸਦ ਆ ਕਿ it is not that ਕਿ ਪੰਜਾਬ ਪੁਲਿਸ ਜਿਹੜੀ ਆ ਕੰਮ ਨਹੀਂ ਕਰ ਰਹੀ ਜਾਂ ਡਰੱਗਸ ਦੇ ਉੱਪਰ ਸਾਡੀ ਰਿਕਵਰੀਜ਼ ਨਹੀਂ ਹੋ ਰਹੀਆਂ। We are doing pretty well. ਤੁਸੀਂ ਦੇਖੋ ਕਿ ਤੀਹ ਕਰੋੜ ਦੀ ਪ੍ਰਾਪਰਟੀ ਅਸੀਂ ਜ਼ਬਤ ਕਰ ਲਈ, ਠੀਕ ਹੈ ਜੀ। ਇੱਕ ਸੌ ਪੱਚੀ ਕਿਲੋ ਅਸੀਂ ਹੈਰੋਇਨ ਬਰਾਮਦ ਕਰ ਲਈ, ਇੱਕ ਸੌ ਦਸ ਦੇ ਕਰੀਬ ਅਸੀਂ ਵੈਪਨ ਬਰਾਮਦ ਕਰ ਲਏ, ਪੈਂਤੀ ਡਰੋਨਸ ਅਸੀਂ ਰਿਕਵਰ ਕਰ ਲਏ। ਸੋ ਇਹ ਸਾਰਾ ਤਾਂ ਹੀ ਆ। ਇਸ ਤੋਂ ਇਲਾਵਾ policy has been made by our worthy D G P Sahib and other senior officers. ਤੁਸੀਂ ਦੇਖੋਗੇ ਇਹ ਜਿਹੜੇ ਪ੍ਰੈਸ਼ਰ ਆ, ਇਹ ਜਿਹੜਾ ਸਿਸਟਮ ਹੈਗਾ, ਇਹ ਕੰਟੀਨਿਊ ਕਰੇਗਾ। ਕੰਸਿਸਟੈਂਟ ਅਸੀਂ ਆਪਣੀ ਐਫਰਟਸ ਕਰ ਰਹੇ ਹਾਂ ਲਗਾਤਾਰ। ਇੱਕ ਐਸਓ ਸਾਡੇ ਚੱਲਣਗੇ ਜਿਹੜੇ ਹੈਗੇ ਆ। ਔਰ ਜਿਹੜੇ ਹੌਟਸਪੌਟਸ ਜਿੱਥੇ ਸਾਨੂੰ ਲੱਗਦਾ ਡਰੋਨ ਡ੍ਰੌਪਿੰਗਸ ਹੁੰਦੀ ਆ ਜਾਂ ਜ਼ਿਆਦਾ ਪੁਆਇੰਟ ਆਫ ਸੇਲ ਨੇ, ਉਹਨਾਂ ਤੇ ਅਸੀਂ ਕਾਫੀ ਦਬਿਸ਼ ਦੇ ਰਹੇ ਹਾਂ। ਜਿਵੇਂ ਡੀਡੇ ਸੀਗਾ, ਡੈਥ ਤਿੰਨ ਹੋਈਆਂ। ਮੈਂ ਉਹਦੇ ਚ ਨਹੀਂ ਜਾਣਾ ਚਾਹੁੰਦਾ ਡਿਟੇਲਸ। ਮੀਡੀਆ 'ਚ ਇਹੀ ਰਿਪੋਰਟ ਆਇਆ ਕਿ deaths due to drug overdose. There are other things also, but anyway, I accept that. ਮੇਰੇ ਏਰੀਆ 'ਚ ਤਿੰਨ ਡੈਥਸ ਹੋਈਆਂ। We accepted and accepted as a challenge.
ਤੁਹਾਡੀ ਗੱਲ ਕਰ ਰਹੇ
ਅਸੀਂ ਲਗਾਤਾਰ ਉੱਥੇ ਪ੍ਰੈਸ਼ਰ ਬਣਾਇਆ ਦਾ ਹੈਗਾ। ਜਿਹੜੇ ਸਮਗਲਰਸ ਨੇ, ਉਹ ਘਰ ਛੱਡ ਕੇ ਉੱਥੋਂ ਦੌੜ ਗਏ ਨੇ। ਸਤਾਰਾਂ ਬੰਦੇ ਜਿਹੜੇ ਨੋਨ ਸੀਗੇ, ਅਸੀਂ ਸਤਾਰਾਂ ਬੰਦਿਆਂ ਖਿਲਾਫ ਉੱਥੇ ਤਿੰਨ ਸੌ ਚਾਰ ਦਾ ਅਸੀਂ ਪਰਚਾ ਦਰਜ ਕੀਤਾ ਗਿਆ ਸੀ। ਪੰਜ ਅਸੀਂ ਅਰੈਸਟ ਕਰ ਲਏ, ਬਾਕੀ ਦੀ parties are raiding places consistently. Daily ਉੱਥੇ ਪੁਲਿਸ ਫੋਰਸ ਜਾ ਰਹੀ ਹੈ, ਡੇਲੀ ਅਸੀਂ ਉੱਥੇ ਪ੍ਰੈਜ਼ੈਂਸ ਰੱਖੀ ਹੈ। ਇਸ ਤਰ੍ਹਾਂ ਜਿਹੜੇ ਸਾਡੇ ਕੁਛ ਹੋਰ ਸਾਡੇ ਏਰੀਆਜ਼ ਨੋਨ ਨੇ, I have been also getting reports ਕਿ ਜੀ ਤੁਹਾਡੇ ਇੱਥੇ ਵੀ ਸੇਲ ਹੋਏਗੀ ਮਾੜੀ ਮੋਟੀ ਜੀ, ਇੱਥੇ ਵੀ ਹੈਗੀ ਹੈ ਜੀ। ਇਹ ਟ੍ਰਾਂਸਫਰਸ ਵੀ ਤੁਸੀਂ ਕਹੋ ਅਸੀਂ ਤਾਂ ਸ਼ੁਰੂ ਕੀਤੇ, we can put new faces, ਕਿ ਅਸੀਂ ਨਵੇਂ ਚੌਕੀ ਜਾਂ ਨਵੇਂ ਐਸਓ ਲਗਾਈਏ, ਸਿਸਟਮ ਨੂੰ ਦੁਬਾਰਾ ਚੁਸਤ ਕਰੀਏ।
ਪਿੰਡਾਂ ਦੇ।
ਇਹ ਕੋਈ ਪਨਿਸ਼ਮੈਂਟ ਨਹੀਂ ਹੈ ਕਿ ਇਹ ਕੰਮ ਨਹੀਂ ਕਰਦਾ ਬਦਲਦੇ। ਨੋ ਨੋ ਨੋ। ਕੁਛ ਇਲੈਕਸ਼ਨਸ ਟ੍ਰਾਂਸਫਰ ਹੋਏ ਸੀਗੀਆਂ, they were to be reverted back. ਉਹ ਵਿਚਾਰੇ ਮੁਲਾਜ਼ਮ ਗਏ ਸੀ, ਮੁਲਾਜ਼ਮ ਰੋਜ਼ ਪੇਸ਼ ਹੁੰਦੇ ਆ। ਮੈਨੂੰ ਤਾਂ ਤਕਰੀਬਨ ਅਹ, ਪੱਚੀ ਤੋਂ ਪੰਜਾਹ ਮੁਲਾਜ਼ਮ ਰੋਜ਼ ਆ ਕੇ ਮਿਲਦੇ ਆ। Daily I note their figures, daily I get get their request, and then in due course, as per the policy frame, ਅਸੀਂ ਉਹਨੂੰ ਐਕਸੈਪਟ ਕਰ ਰਹੇ ਹਾਂ, ਅਸੀਂ ਉਹਨੂੰ ਕਰ ਰਹੇ ਹਾਂ।
ਇਹ ਸਰ ਇੱਕ ਥੋੜਾ ਜਿਹਾ ਦੱਸ ਦਿਓ ਕਿ ਇਸ ਦੇ ਵਿੱਚ ਜਿਹੜਾ ਗੈਪ ਆ ਆਫੀਸਰ ਸਾਹਿਬਾਨ ਤੇ ਛੋਟੇ ਮੁਲਾਜ਼ਮਾਂ 'ਚ, ਉਹ ਵਧੇਗਾ ਜਾਂ ਘਟੇਗਾ?
ਕੋਈ ਗੈਪ ਨਾ ਸੀ ਡੀਅਰ, ਨਾ ਹੈ, ਨਾ ਹੋਏਗਾ।
ਓਕੇ।
ਸਾਡੀ ਇੱਕ ਬੜੀ ਹਾਇਰਾਰਕੀ ਹੈ ਯਾਰ। It is the only force you will see ਕਿ ਸਾਡਾ ਬੜਾ ਕਲੋਜ਼ ਨਿਟ ਸਿਸਟਮ ਆ। ਕਾਂਸਟੇਬਲਸ ਉੱਪਰ ਹੈਡ ਕਾਂਸਟੇਬਲ, ਹੈਡ ਕਾਂਸਟੇਬਲ ਉੱਪਰ ਏਐਸਆਈ, ਏਐਸਆਈ ਦੇ ਉੱਪਰ ਸਬ ਇੰਸਪੈਕਟਰ, ਸਬ ਇੰਸਪੈਕਟਰ ਉੱਪਰ ਇੰਸਪੈਕਟਰ, ਇੰਸਪੈਕਟਰ ਦੇ ਉੱਪਰ ਡੀਐਸਪੀ, ਡੀਐਸਪੀ ਉੱਪਰ S P, then S S P and so on further till the worthy D G P Sahib.
ਅਸੀਂ ਡੇਲੀ ਆਪਣੀ ਫੋਰਸਾਂ ਮਿਲਦੇ ਹਾਂ। ਇੱਕ ਐਸਟੋ ਜਿਹੜਾ ਹੁੰਦਾ, ਉਹਦੇ ਅੰਡਰ ਕਾਂਸਟੇਬਲਰੀ ਵੀ ਆ, ਉਹਦੇ ਅੰਡਰ ਹੈਡ ਕਾਂਸਟੇਬਲਸ ਨੇ, ਉਹਦੇ ਅੰਡਰ ਐਨਜੀਓਜ਼ ਵੀ ਨੇ। ਤੋ ਡੇਲੀ ਉਹ ਵਿਚਾਰਾ ਨਾਲ ਮਿਲਦਾ ਹੈ, ਡੇਲੀ ਉਹ ਗੱਲ ਕਰਦਾ। ਹਾਂ, ਪ੍ਰੈਸ਼ਰ ਬਹੁਤ ਆਈ, I do agree. Strength ਸਾਨੂੰ ਥੋੜੀ ਸਾਡੀ ਡਿਪਲੀਟ ਡਿਪਲੀਟ ਹੋਈ ਹੈ। ਉਹ ਵੀ ਕੱਲ ਮੈਂ ਮਤਲਬ ਮਾਨਯੋਗ ਸੀਐਮ ਸਾਹਿਬ ਨੇ ਸਾਨੂੰ ਅਸ਼ੋਰ ਕੀਤਾ ਕਿ ਤਕਰੀਬਨ ਦਸ ਹਜ਼ਾਰ ਤੋਂ, ਤੁਸੀਂ ਕਾ ਸਟੇਟਮੈਂਟ ਸੁਣੀ ਉਹਨਾਂ ਦੀ ਵੀ ਦਸ ਹਜ਼ਾਰ ਤੋਂ ਉੱਪਰ ਅਸੀਂ ਜਿਹੜੇ ਹੈਗੇ ਆ ਅਹ, ਮੁਲਾਜ਼ਮ ਨਵੇਂ ਭਰਤੀ ਕਰਾਂਗੇ ਇਸ ਸਾਲ। ਅਗਰ ਉਹ ਸਾਨੂੰ ਨਫਰੀ ਮਿਲ ਜਾਂਦੀ ਹੈ ਤਾਂ ਸਾਡੀ ਕਾਫੀ ਸਮੱਸਿਆ ਹੱਲ ਹੋ ਜਾਏਗੀ।
ਸਰ, ਡੀ ਐਡਿਕਸ਼ਨ ਸੈਂਟਰ ਬਾਰੇ ਵੀ ਵਿਚਾਰਿਆ ਰਿਹਾ ਵੀ ਜਿਵੇਂ ਪਿੰਡਾਂ ਵਿੱਚ ਲੋਕ ਨਸ਼ਾ ਕਰਦੇ ਨੇ, ਤਾਂ ਪ੍ਰੋਪਰ ਉੱਥੇ ਡੀ ਐਡਿਕਸ਼ਨ ਸੈਂਟਰ।
ਇਹ ਵੀ ਕੱਲ ਡਿਸਕਸ ਹੋਇਆ ਜੀ ਡੀ ਸਾਹਿਬ ਦੀ ਮੀਟਿੰਗ, ਸੀਐਮ ਸਾਹਿਬ ਦੀ, ਕਿ ਅਸੀਂ ਉਹਨਾਂ ਸੈਂਟਰਸ ਨੂੰ ਵੀ ਠੀਕ ਕਰ ਰਹੇ ਹਾਂ। ਉਹ ਅੱਜ ਮੇਰੇ ਖਿਆਲ ਅੱਜ ਇਹ ਵੀ ਸਟੇਟ ਲੈਵਲ ਦੀ ਮੀਟਿੰਗ ਸੀਗੀ ਉੱਥੇ ਇਸ ਇਸ਼ੂ ਸੇ, ਹੈਲਥ ਡਿਪਾਰਟਮੈਂਟ ਦੀ, ਪੁਲਿਸ ਦੀ, ਬਾਕੀਆਂ ਦੀ, ਜਿੱਥੇ ਜੇ ਉਹ 'ਚ ਕੋਈ ਊਣਤਾਈਆਂ ਜਾਂ ਕਮੀਆਂ ਨਜ਼ਰ ਆ ਰਹੀਆਂ ਤਾਂ ਉਹ ਵੀ ਜਿਹੜੇ ਸਿਸਟਮ ਨੇ। ਦੇਖੋ, ਮਾਨਯੋਗ ਸੀਐਮ ਸਾਹਿਬ ਦਾ ਮੈਂਡੇਟ ਬੜਾ ਕਲੀਅਰ ਹੈ ਯਾਰ, ਉਹਨਾਂ ਦਾ ਬੜਾ ਕਲੀਅਰ ਸਾਨੂੰ ਡਾਇਰੈਕਸ਼ਨ ਨੇ ਕਿ ਨਸ਼ਿਆਂ ਨੂੰ ਠੱਲ ਪਾ ਦਿਓ। ਜੇ ਕਿਤੇ ਮਾੜੀ ਮੋਟੀ ਕੋਈ ਸ਼ਿਕਾਇਤ ਜਾਂ ਕਿਤੇ ਗੱਲ ਹੈਗੀ ਹੈ ਤੇ ਉਹ ਇਹ 'ਚ ਕਈ ਕਿਸਾਨ ਕਿ ਨਸ਼ਾ ਪਾਕਿਸਤਾਨ ਦੇ ਬਾਰਡਰ ਪਾਰੋਂ ਆਉਂਦਾ, ਕਿਸੇ ਅਦਰ ਸਟੇਟਸ ਬਾਰੇ I will not like to go into those kind of details. That is not my domain. ਮੇਰਾ ਕੰਮ ਨਹੀਂ ਉਹਨਾਂ ਬਾਰੇ ਕਮੈਂਟ ਕਰਨਾ, but one thing I can assure you on on part of the Border Police and Punjab Police ਕਿ ਅਸੀਂ ਆਪਣੀ ਰੇਂਜ, ਅਸੀਂ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਦੀ ਡਰੱਗਸ। ਅਸੀਂ ਉਸ ਪਾਸੇ ਉਸ ਵਾਸਤੇ ਵਚ- ਵਚਨਬੱਧ ਹਾਂ। ਪੂਰਾ ਜ਼ੋਰ ਆਪਣਾ ਲਗਾ ਦਿਆਂਗੇ ਟੂ ਇਨਸ਼ੋਰ ਕਿ ਇਹ ਜਿਹੜਾ ਕੁਰੀਤੀ ਹੈ ਪੰਜਾਬ ਸਮਾਜ ਚੋਂ, ਇਹ ਦੂਰ ਹੋਏ, ਜਿਹੜਾ ਡਰੱਗ ਦਾ ਵਿਨਾਸ਼ ਆ ਇਹ ਘਟੇ, ਜਿਹੜੇ ਘਰ ਕਈ ਬਰਬਾਦ ਹੋ ਗਏ ਨੇ ਜਾਂ ਆਉਣ ਵਾਲੇ ਸਮੇਂ 'ਚ ਹੋ ਸਕਦੇ ਨੇ, ਅਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਰੇਂਜ ਦੇ ਪਿੰਡਾਂ 'ਚ ਸਰ ਤੁਸੀਂ ਕਮੇਟੀਆਂ ਬਣਾਈਆਂ ਸੀਗੀਆਂ, ਕਾਫੀ ਉਹਨਾਂ ਤੇ ਕੰਮ ਕੀਤਾ ਸੀ ਪੁਲਿਸ ਨੇ ਤੇ ਕਾਫੀ ਇਨਫੋਰਮੇਸ਼ਨ ਵੀ ਤੁਹਾਨੂੰ ਆਉਣ ਲੱਗ ਪਈ ਸੀਗੀ। ਬੂਥ ਲੈਵਲ ਕਮੇਟੀ, ਸੌਰੀ, ਉਹਨੂੰ ਵਿਲੇਜ ਲੈਵਲ ਕਮੇਟੀਆਂ ਸੀਗੀਆਂ ਨਾ, ਵਿਲੇਜ ਡਿਫੈਂਸ ਕਮੇਟੀਆਂ ਨਾ, ਬੀਡੀਐਸ, ਉਹਨਾਂ ਦਾ ਰਿਸਪੌਂਸ ਕਿਵੇਂ ਜਾਂ ਉਹਨੂੰ ਵੀ ਐਲੈਬੋਰੇਟ ਕਰ ਲਓ।
ਬੀਡੀਐਸ, ਬੀਡੀਐਸ ਜੀ। ਬਹੁਤ ਅੱਛਾ, they are they are still doing a very good job.
Okay.
ਦੇਖੋ, ਜਿਵੇਂ ਪਿੱਛੇ ਹੁਣ ਅ, ਜੰਮੂ 'ਚ ਅ, ਜੰਮੂ ਜਾਂ ਕਠੂਆ ਸਾਈਡ ਦੇ ਕੁਝ ਇਨਸੀਡੈਂਟ ਹੋਏ ਤਾਂ ਅਸੀਂ ਉਹ ਆਪਣੀ ਕਮੇਟੀਜ਼ ਨੂੰ ਦੁਬਾਰਾ ਐਕਟੀਵੇਟ ਕੀਤਾ ਐਂਡ we found ਕਿ ਦੇ ਵਰ ਪ੍ਰੀਟੀ ਐਕਟਿਵ। ਉਹਨਾਂ ਨੂੰ ਦੁਬਾਰਾ ਕੰਟੈਕਟ ਕੀਤਾ ਗਿਆ, ਆਰਮੀ ਦੇ, ਬੀਐਸਐਫ ਦੇ ਔਰ ਸਾਡੇ ਅਫਸਰਸ ਇਕੱਠੇ ਗਏ, ਮੀਟਿੰਗਾਂ ਕੀਤੀਆਂ, ਸਭ ਕੁਝ ਕੀਤਾ and we found that they are doing a very good job. ਉਹਨਾਂ ਨੂੰ ਦੁਬਾਰਾ ਬਰੀਫ ਕੀਤਾ ਗਿਆ and they are doing pretty well, and ਜੇ ਸਾਨੂੰ ਕਿਤੇ ਕੋਈ ਕਮੀ ਨਜ਼ਰ ਆਏਗੀ, ਅਸੀਂ ਕਰਾਂਗੇ। ਬਾਰਡਰ ਦੇ ਵੀ ਅਸੀਂ ਬਿਲਕੁਲ ਅਲਰਟ ਆ ਜੀ, ਅਸੀਂ ਬਿਲਕੁਲ ਅਸੀਂ ਅਲਰਟ ਆ। Army, B S F and Punjab Police and other agencies, they are working together ਔਰ ਅਸੀਂ ਮਿਲ ਕੇ ਇਸ ਚੀਜ਼ ਨੂੰ ਮਤਲਬ ਇੰਸ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਇਲਾਕੇ 'ਚ ਕੋਈ ਵਾਰਦਾਤ ਨਾ।
ਆਪਸੀ ਫੋਰਸਸ ਦਾ ਸਰ ਤਾਲਮੇਲ ਕਿਸ ਤਰ੍ਹਾਂ ਬੀਐਸਐਫ ਦਾ ਜਾਂ ਤੁਹਾਡਾ ਪਿੱਛੇ?
ਬਹੁਤ ਅੱਛਾ, very good. We are one and we are acting as one.